ਸਤਿ ਸ਼੍ਰੀ ਅਕਾਲ, Kalyan TV Punjab ਵੇਖ ਲਓ ਤੁਸੀਂ। ਤੇ ਬੀਤੇ ਕੱਲ ਇੱਕ ਹਨੀ ਟ੍ਰੈਪ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਜਿਸ ਦਾ ਨਾਮ ਗੋਰਖਾ ਰਾਮ ਹੈ, ਜੋ ਕਿ ਅਬੋਹਰ ਵਿਖੇ ਰਹਿੰਦਾ, ਬੀਐਸਐਫ ਦੇ ਵਿੱਚੋਂ ਸੇਵਾ ਮੁਕਤ ਹੈ, ਤਾਂ ਆਪਣੇ ਇੱਕ ਦੋਸਤ ਨੂੰ ਬਠਿੰਡਾ ਰੇਲਵੇ ਸਟੇਸ਼ਨ ਛੱਡ ਕੇ ਜਦ ਇਹ ਆਪਣੇ ਘਰ ਵਾਪਸ ਜਾ ਰਿਹਾ ਸੀ, ਤਾਂ ਅਠਾਈ ਤਰੀਕ ਦੀ ਇਹ ਗੱਲ ਹੈ ਕਿ ਦੋ ਮਹਿਲਾਵਾਂ ਜਿਹੜੀਆਂ ਨੇ ਇਸ ਵਿਅਕਤੀ ਨੂੰ ਮਿਲਦੀਆਂ ਨੇ ਤੇ ਉਹਨਾਂ ਵੱਲੋਂ ਇਸ ਨੂੰ ਆਪਣੀ ਜਾਲ ਦੇ ਵਿੱਚ ਫਸਾ ਲਿਆ ਜਾਂਦਾ ਹੈ, ਪਿਆਰ ਦੇ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ। ਤੇ ਇਹ ਦੋ ਮਹਿਲਾਵਾਂ ਜਿਹੜੀ ਐਕਟਿਵਾ ਤੇ ਸਵਾਰ ਸਨ, ਇਸ ਵਿਅਕਤੀ ਨੂੰ ਇੱਕ ਘਰ ਦੇ ਵਿੱਚ ਲੈ ਕੇ ਜਾਂਦੀਆਂ ਨੇ, ਜਿੱਥੇ ਪਹਿਲਾਂ ਇਸ ਦੇ ਕੱਪੜੇ ਉਤਰਵਾਏ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਚਾਰ ਪੁਰਸ਼ ਸਾਥੀ ਨੇ ਉਹ ਕਮਰੇ ਦੇ ਵਿੱਚ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਉਕਤ ਵਿਅਕਤੀ ਦੀ ਵੀਡੀਓ ਬਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਇਸੇ ਦੇ ਤਹਿਤ ਉਸ ਦੇ ਏਟੀਐਮ ਦੇ ਵਿੱਚੋਂ ਨੱਬੇ ਹਜ਼ਾਰ ਰੁਪਏ ਕਢਵਾ ਲਏ ਜਾਂਦੇ ਨੇ। ਤੇ ਇਸੇ ਮਾਮਲੇ 'ਚ ਜਦ ਉਸ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਤਾਂ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਤਿੰਨ ਵਿਅਕਤੀ ਤੇ ਇੱਕ ਮਹਿਲਾ ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਇਹਨਾਂ ਵਿੱਚੋਂ ਇੱਕ ਮਹਿਲਾ ਜਿਸ ਦਾ ਨਾਮ ਜਸਪ੍ਰੀਤ ਕੌਰ ਹੈ, ਉਸ ਤੇ ਪਹਿਲਾਂ ਵੀ ਹਨੀ ਟ੍ਰੈਪ ਦਾ ਮਾਮਲਾ ਦਰਜ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਗਲੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕੀਤੀ ਹੈ ਤੇ ਬਾਕੀ ਜਿਹੜੇ ਇਹਨਾਂ ਦੇ ਦੋ ਸਾਥੀ ਨੇ, ਫਿਲਹਾਲ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਇਸ ਬਾਬਤ ਪੁਲਿਸ ਅਧਿਕਾਰੀ ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ, ਤਾਂ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਵੱਲੋਂ ਇਸ ਬਾਬਤ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਗੋਰਖਾ ਰਾਮ ਦਾ ਬੰਦਾ ਹੈਗਾ ਜੋ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ, ਜੋ ਬੀਐਸਐਫ ਦੇ ਵਿੱਚੋਂ ਰਿਟਾਇਰ ਹੈ, ਜੋ ਅੱਜ ਕੱਲ੍ਹ ਅਬੋਹਰ ਵਿਖੇ ਰਹਿ ਰਿਹਾ। ਉਹ ਆਪਣੇ ਦੋ ਅਠਾਈ ਤਰੀਕ ਨੂੰ ਅਠਾਈ ਬਾਰਾਂ ਚੌਵੀ ਨੂੰ ਆਪਣੇ ਇੱਕ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਬਠਿੰਡਾ ਤੇ ਆਇਆ ਸੀ। ਉਹ ਆਪਣੇ ਦੋਸਤ ਨੂੰ ਟ੍ਰੇਨ ਚੜ੍ਹਾਉਣ ਤੋਂ ਬਾਅਦ ਮਾਰਕੀਟ ਦੇ ਵਿੱਚੋਂ ਆਪਦੀ ਖਰੀਦੋ ਫਰੋਖਤ ਕਰਕੇ ਜਦੋਂ ਵਾਪਸ ਆਪਣੀ ਕਾਰ ਵੱਲ ਜਾਣ ਲੱਗਿਆ ਤਾਂ ਉਹਨੂੰ ਦੋ ਜਿਹੜੀਆਂ ਸੀ ਲੇਡੀਜ਼ ਐਕਟਿਵਾ ਦੇ ਉੱਪਰ ਮਿਲੀਆਂ, ਜਿਹੜੀਆਂ ਨੇ ਉਹਨਾਂ ਨੂੰ ਬਹਿਲਾ ਫੁਸਲਾ ਲਿਆ, ਆਪਦੇ ਪਿਆਰ ਦੇ ਜਾਲ 'ਚ ਫਸਾ ਕੇ ਉਹਨੂੰ ਆਪਦੇ ਨਾਲ ਆਪਦੇ ਘਰ ਜਿਹੜਾ ਢਿੱਲੋਂ ਕਲੋਨੀ ਦੇ ਵਿੱਚ ਉਹਨਾਂ ਨੇ ਕਿਰਾਏ ਦਾ ਮਕਾਨ ਲਿਆ ਹੋਇਆ, ਉੱਥੇ ਲੈ ਗਈਆਂ। ਉੱਥੇ ਲਿਜਾ ਕੇ ਜਿਹੜਾ ਸੀਗਾ ਉਹਨੂੰ ਉਹਦੇ ਕੱਪੜੇ ਕੁਛ ਕੱਪੜੇ ਉਤਰਵਾ ਲਏ ਤੇ ਉਸ ਦੇ ਤੁਰੰਤ ਬਾਅਦ ਜਿਹੜੇ ਉਹਦੇ ਲੇਡੀ ਦੇ ਚਾਰ ਸਾਥੀ ਮੇਲ ਸਾਥੀ ਸੀਗੇ ਉਹ ਕਮਰੇ 'ਚ ਇੰਟਰ ਹੋਏ। ਉਹਨਾਂ ਨੇ ਉਹਦੀ ਵੀਡੀਓ ਵਗੈਰਾ ਬਣਾਈ ਤੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਸੀਗਾ ਉਹ ਤੋਂ ਏਟੀਐਮ ਲੈ ਲਿਆ, ਉਹ ਤੋਂ ਡਰਾ ਧਮਕਾ ਕੇ ਉਹਦਾ ਜਿਹੜਾ ਸੀਗਾ ਏਟੀਐਮ ਦਾ ਜਿਹੜਾ ਪਾਸਵਰਡ ਸੀ ਉਹ ਲੈ ਲਿਆ। ਉਸ ਤੋਂ ਬਾਅਦ ਉਹਨਾਂ ਨੇ ਨੱਬੇ ਹਜ਼ਾਰ ਰੁਪਏ ਦੇ ਕਰੀਬ ਜਿਹੜਾ ਹੈਗਾ ਉਹਦੇ ਪੈਸੇ ਕਢਾ ਲਏ। ਤੇ ਇਸ ਦੇ ਸੰਬੰਧ ਦੇ ਵਿੱਚ ਜਿਹੜਾ ਗੋਰਖਾ ਰਾਮ ਸੀਗਾ ਕੱਲ੍ਹ ਉਹ ਥਾਣਾ ਕੋਤਵਾਲੀ ਆਇਆ, ਜਿਹਨੇ ਆਪਣਾ ਬਿਆਨ ਦਰਜ ਕਰਾਇਆ ਤੇ ਜਿਹਦੇ ਬਿਆਨ ਲਿਖੇ ਜੀ ਛੇ ਬੰਦਿਆਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕੀਤਾ। ਉਹਨਾਂ ਦੇ ਵਿੱਚੋਂ ਇੱਕ ਲੇਡੀਜ਼ ਤੇ ਤਿੰਨ ਜੈਂਟਸ ਨੂੰ ਜਿਹੜਾ ਸੀਗਾ ਅਸੀਂ ਕੱਲ੍ਹ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਉਹਦੇ ਅਕਾਊਂਟ ਦੇ ਵਿੱਚੋਂ ਕਢਾਏ ਗਏ ਪੈਸੇ ਉਹਦੇ ਵਿੱਚ ਚਾਲੀ ਕੁ ਹਜ਼ਾਰ ਰੁਪਏ ਜਿਹੜੀ ਅਸੀਂ ਬਰਾਮਦ ਕਰ ਲਈ। ਇੱਕ ਜਿਹੜੀ ਸਕੂਟਰੀ ਐਕਟਿਵਾ ਉਹਨਾਂ ਨੇ ਕ੍ਰਾਈਮ ਦੇ ਵਿੱਚ ਵਰਤੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਹੈ ਤੇ ਦੋ ਦੋਸ਼ੀਆਂ ਦੀ ਇਹਦੇ ਵਿੱਚ ਗ੍ਰਿਫਤਾਰੀ ਹਲੇ ਬਾਕੀ ਹੈ।
ਜਿਵੇਂ ਦੇਖਿਆ ਜਾਏ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਏ ਨੇ ਤੇ ਲੋਕ ਕਿਉਂ ਨਹੀਂ ਸਮਝਦੇ ਕਿ ਵੀ ਇਸ ਤਰ੍ਹਾਂ ਦਾ ਹੋ ਸਕਦਾ ਕਿ ਕਿਉਂ ਅਣਜਾਣਿਆਂ ਨਾਲ ਇਸ ਤਰ੍ਹਾਂ ਦੇ?
ਜੀ, ਇਹਦੇ 'ਚ ਇੱਕ ਜਸਪ੍ਰੀਤ ਕੌਰ ਨਾਂ ਦੀ ਲੜਕੀ ਹੈ, ਸਾਡੇ ਥਾਣੇ ਕੋਤਵਾਲੀ ਦੇ ਵਿੱਚ ਹੀ ਪਿਛਲੇ ਸਮੇਂ 'ਚ ਇਹਦੇ ਖਿਲਾਫ ਇਸੇ ਤਰ੍ਹਾਂ ਹੀ ਹਨੀ ਟ੍ਰੈਪ ਦਾ ਅਸੀਂ ਇੱਕ ਪਰਚਾ ਦਰਜ ਕੀਤਾ ਸੀਗਾ।
ਤੇ ਬਾਕੀ ਜਿਹੜੇ ਅ, ਦੋਸ਼ੀ ਹੈਗੇ ਉਹਨਾਂ ਦੇ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ।
ਤੇ ਜਸਪ੍ਰੀਤ ਤੇ ਕੌਰ ਕੌਰ ਦੇ ਖਿਲਾਫ ਕੋਈ ਹੋਰ ਵੀ ਮਾਮਲਾ ਦਰਜ ਹੈ?
ਹਾਂ, ਸਾਡੇ ਕੋਲ ਇੱਕ ਕੋਤਵਾਲੀ ਥਾਣੇ ਦੇ ਵਿੱਚ ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਪਹਿਲਾਂ ਵੀ ਹੈਗਾ।
ਇੱਕ ਥਰਮਲ ਥਾਣਾ 'ਚ ਵੀ ਦੱਸਿਆ ਜਾ ਰਿਹਾ ਕੋਈ ਕਾਰਤੂਸ ਵਗੈਰਾ।
ਉਹ ਇਹਨਾਂ ਦੇ ਖਿਲਾਫ ਕੋਈ ਜਿਹੜਾ ਹੈਗਾ ਗਾ ਆਰਮਜ਼ ਐਕਟ ਦਾ ਮੁਕੱਦਮਾ ਥਾਣੇ ਥਰਮਲ ਦੇ ਵਿੱਚ ਦਰਜ ਹੋਇਆ।
ਲੱਗਦਾ ਨਹੀਂ ਵੀ ਜਿਹੜੇ ਇਸ ਤਰ੍ਹਾਂ ਦੇ ਲੋਕ ਹੈਗੇ, ਜਿਹੜੇ ਹਨੀ ਟ੍ਰੈਪ ਫਸਦੇ ਆ, ਉਹਨਾਂ ਨੇ ਥੋੜਾ ਜਿਹਾ ਸੋਚ ਸਮਝ ਕੇ ਜਾਣਾ ਚਾਹੀਦਾ?
ਬਿਲਕੁਲ ਜੀ, ਮੈਂ ਤਾਂ ਸਾਰੇ ਲੋਕਾਂ ਨੂੰ ਇਹ ਅਪੀਲ ਕਰੂੰਗਾ ਵੀ ਜਿਹੜੇ ਇਹ ਇਸ ਤਰ੍ਹਾਂ ਦੇ ਗੈਂਗ ਚੱਲ ਰਹੇ ਆ, ਇਹ ਆਪਣਾ ਜਿਹੜਾ ਹੈਗਾ ਅਹ ਕਿਸੇ ਵੀ ਜਿਹੜੇ ਭੋਲੇ ਭਾਲੇ ਇਨਸਾਨ ਨੂੰ ਦੇਖ ਲੈਂਦੇ ਆ ਕਿ ਉਹ ਆਪਣੀਆਂ ਜਿਹੜੀਆਂ ਗੱਲਾਂ ਦੇ ਵਿੱਚ ਬਹਿਲਾ ਫੁਸਲਾ ਲੈਂਦੇ ਆ। ਬਾਅਦ ਦੇ ਵਿੱਚ ਉਹ ਜਦੋਂ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ, ਉਸ ਤੋਂ ਬਾਅਦ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ।